ਲੋ ਜੀ ਮਿੱਤਰੋ, ਅੱਜ ਦੀ ਵੀਡੀਓ ਹੈਗੀ ਸਟੈਂਡਰਡ ਟਰੈਕਟਰ ਤੇ 450 DI। Model ਹੈਗਾ ਜੀ ਇਹ 3 ਹਨਾ ਵੀਰੇ? ਮਾਡਲ ਹੈਗਾ ਵੀਰੇ ਇਹ 3 ਤੇ ਟਾਇਰ ਨੇ ਜਿਹੜੇ ਇਹਦੇ 14 ਦੇ ਨੇ ਜੀ ਕਿ 13 ਦੇ? 14 9 28 ਦੇ ਵਿੱਚ ਟਾਇਰ ਨੇ। ਇੱਕ ਵਾਰ ਕੰਡੀਸ਼ਨ ਚੈੱਕ ਕਰ ਲਓ। ਇੰਜਨ ਗੇਅਰਾਂ ਦੀ ਬਾਈ ਦੀ ਫੁੱਲ ਗਾਰੰਟੀ ਆ। ਘਰੇਲੂ ਟਰੈਕਟਰ ਆ, ਬਰਨਾਲਾ ਟਰੈਕਟਰ ਮੰਡੀ ਦੇ ਵਿੱਚ ਇਹ ਟਰੈਕਟਰ ਬਾਈ ਲੈ ਕੇ ਆਏ ਸੀਗੇ ਤੇ ਕੰਡੀਸ਼ਨ ਬਿਲਕੁਲ 100 ਦੀ 100 ਪਈ ਆ ਟਰੈਕਟਰ ਦੀ। ਸਾਫ ਸੁਥਰਾ ਪਿਆ ਟਰੈਕਟਰ। ਇੰਜਨ ਗੇਅਰਾਂ ਦੀ ਬਾਈ ਦੀ ਜ਼ਿੰਮੇਵਾਰੀ ਆ, ਘਰੇਲੂ ਟਰੈਕਟਰ ਆ। ਬਾਕੀ ਬਾਈ ਦਾ ਕੰਟੈਕਟ ਨੰਬਰ ਦਿੰਨੇ ਆ ਤੇ ਦੱਸਦੇ ਆ ਡਿਟੇਲ। 3 ਮਾਡਲ ਆ ਜੀ, ਰੇਟ ਕੀ ਰੱਖਿਆ ਹੋਇਆ ਜੀ? 2,70,000। ਤੇ ਫੋਨ ਨੰਬਰ ਜੀ?
94645।
94645।
36811।
36811। ਇੰਜਨ ਗੇਅਰਾਂ ਦੀ ਗਾਰੰਟੀ ਆ ਵੀਰੇ?
ਜਮਾ ਗਾਰੰਟੀ।
ਲੋ ਜੀ, 36811, 94 ਸੇ 45।
45।